ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, Amritpal Singh ਨੇ ਜੇਲ੍ਹ ਦੇ ਅੰਦਰੋਂ ਬੈਠੇ ਹੀ ਅਜਿਹਾ ਕੀ ਕਰ ਦਿੱਤਾ ਵੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਪੂਰੀ ਪਾਰਟੀ ਖਤਰੇ ਵਿੱਚ ਆ ਗਈ ਹੈ ਤੇ Bagwantman ਸਾਹਿਬ ਦੀ ਸੀਐਮਸ਼ਿਪ ਵੀ ਖਤਮ ਹੋਣੇ ਵਾਲੀ ਹੈ। ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਦੇ ਨਾਲ ਜਿਹੜਾ ਕਿ ਕੇਜਰੀਵਾਲ ਦੇ ਤਸੀਫੇ ਦਾ ਜਿਹੜੀ ਕਿ ਹੁਣ ਸ਼ੋਰ ਮੱਚ ਗਿਆ ਆਪਣੇ ਹਿੰਦੁਸਤਾਨ ਦੇ ਵਿੱਚ ਕਿ ਜਿਹੜਾ ਕੇਜਰੀਵਾਲ ਤਸੀਫਾ ਦੇ ਰਿਹਾ ਮੁੱਖ ਮੰਤਰੀ ਦੀ ਕੁਰਸੀ ਤੋਂ, ਤੁਹਾਨੂੰ ਪਤਾ ਕਿ ਉਹਦਾ ਅਸਲੀ ਰਾਜ ਕੀ ਹੈ।
ਹੂੰ
ਭਾਈ ਅੰਮ੍ਰਿਤਪਾਲ ਦੇ ਨਾਲ ਜਾ ਕੇ ਜੁੜ ਗਈ ਇਹ ਗੱਲ ਕਿਵੇਂ? ਇਹਦੇ ਪਿੱਛੇ ਦਾ ਮਾਮਲਾ ਭਾਈ ਅੰਮ੍ਰਿਤਪਾਲ ਨੇ ਜਿਹੜਾ ਕਿ ਕਰਵਾ ਦਿੱਤਾ ਹੈ। ਹੁਣ ਤੁਸੀਂ ਕਹੋਗੇ ਕਿ ਭਾਈ ਅੰਮ੍ਰਿਤਪਾਲ ਦੇ ਨਾਲ ਇਸ ਗੱਲ ਦਾ ਲੈਣਾ ਦੇਣਾ ਕੀ ਹੈ, ਪਰ ਮੈਂ ਤੁਹਾਨੂੰ ਅੱਜ ਸਾਬਤ ਕਰੂੰਗਾ, ਤੁਹਾਡੇ ਸਾਹਮਣੇ ਉਹ ਸਬੂਤ ਪੇਸ਼ ਕਰੂੰਗਾ ਕਿ ਭਾਈ ਅੰਮ੍ਰਿਤਪਾਲ ਨੇ ਜਿਹੜਾ ਕਿ ਕੰਮ ਕਰ ਦਿੱਤਾ, ਉਹ ਤੁਹਾਡੇ ਸਾਹਮਣੇ ਮੈਂ ਦੱਸੂਗਾ ਵੀ ਗੱਲ ਹੈ ਕੀ ਹੈ।
ਹੂੰ
ਜਿਹੜੀ ਭਾਈ Amritpal Singh ਨੇ ਚਾਲ ਚੱਲੀ ਹੈ, ਪੂਰੀ ਪਾਰਟੀ ਨੂੰ ਹਿਲਾ ਕੇ ਰੱਖ ਦਿੱਤਾ, ਜਿਹੜੀ ਕਿ ਆਮ ਆਦਮੀ ਪਾਰਟੀ ਹੈ Punjab ਦੇ ਵਿੱਚ। ਹੁਣ ਤੁਸੀਂ ਕਹੋਗੇ Punjab ਵਾਸੀਓ, ਖਾਸ ਕਰਕੇ ਸਾਡੇ SIKH ਕਹਿਣਗੇ ਵੀ ਇਹ ਗੱਲ ਕਿਵੇਂ ਹੋ ਸਕਦੀ ਹੈ, ਪਰ ਮੈਂ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਵੀ ਮੈਂ ਦਲੀਲਾਂ ਦੇ ਤੇ ਸੱਚ ਦੇ ਆਧਾਰ ਤੇ ਗੱਲ ਕਰਦਾ ਹੁੰਦਾ, ਪਰ ਮੈਂ ਤੁਹਾਨੂੰ ਇਹ ਗੱਲ ਸਾਬਤ ਕਰਕੇ ਦਿਖਾਊਂਗਾ, ਤੁਸੀਂ ਮੰਨ ਜਾਓਗੇ ਕਿ ਭਾਈ ਅੰਮ੍ਰਿਤਪਾਲ ਨੇ ਜਿਹੜੀ ਚਾਲ ਚੱਲੀ ਹੈ ਉਹ ਇਹਨਾਂ ਦੀ ਪਾਰਟੀ ਤੇ ਬੜੀ ਭਾਰੀ ਪੈ ਚੁੱਕੀ ਹੈ।
ਬਿਲਕੁਲ।
ਇਹ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਆ। ਹੁਣ ਸਾਡੇ Punjab ਦੇ ਲੋਕ ਨਹੀਂ ਮੰਨਣੇ ਕਿ ਭਾਈ ਅੰਮ੍ਰਿਤਪਾਲ ਨੇ ਜਿਹੜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਚਾਲ ਚੱਲੀ ਹੈ, ਉਸੇ ਦੇ ਕਾਰਨ ਹੀ ਇਹ ਤਸੀਫਾ ਮਿਲ ਰਿਹਾ ਇਸ ਨੂੰ। ਜਿਹੜਾ ਕਿ ਕੇਜਰੀਵਾਲ ਹੈ, ਇਹਨੂੰ ਤਸੀਫਾ ਦਿਵਾਉਣ ਵਾਲਾ ਕੌਣ ਹੈ? ਭਾਈ Amritpal Singh. ਹੁਣ ਤੁਸੀਂ ਕਹੋਗੇ ਬੰਦਾ ਬਕਵਾਸ ਮਾਰ ਰਿਹਾ ਹੋਊਗਾ, ਨਹੀਂ, ਸੱਚ ਹੈ।
ਹੂੰ
ਮੈਂ ਦੱਸੂਗਾ ਵੀ ਸੱਚ ਹੈ ਕੀ ਹੈ। ਪਹਿਲਾ ਨੰਬਰ ਦੇਖੋ, ਸੁਪਰੀਮ ਕੋਰਟ ਦਾ ਆਰਡਰ ਹੈ ਵੀ ਤੂੰ ਜਿਹੜਾ ਕਿ ਮੁੱਖ ਮੰਤਰੀ ਦੇ ਕਾਰਿਆਲਿਆ ਹੁੰਦਾ ਹੈਗਾ ਉਹਦੇ ਵਿੱਚ ਨਹੀਂ ਜਾ ਸਕਦਾ।
ਹੂੰ
ਤਾਂ ਹੁਣ ਮੈਂ ਦੱਸਦਾ ਤੁਹਾਨੂੰ ਵੀ ਕਿਹੜੇ ਹਿਸਾਬ ਦੇ ਨਾਲ ਭਾਈ Amritpal Singh ਨੇ ਇਹਨਾਂ ਨੂੰ ਮਾਂਜਿਆ, ਮੰਨਣੀ ਪੈਣੀ ਹੈ ਤੁਹਾਨੂੰ ਇਹ ਗੱਲ। ਦੇਖੋ, ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦਿਖਾਉਣਾ, ਖੜ ਜਾਓ। ਇਹ ਬਹੁਤ ਵੱਡੀ ਅਪਡੇਟ ਆ ਪੰਜਾਬੀਓ, ਇੱਕ ਇੱਕ ਭੈਣ ਭਰਾ ਨੂੰ ਸੁਣਨ ਵਾਲੀ ਗੱਲ ਆ। ਇਹ ਬੰਦਾ ਇੱਕ, ਪਹਿਲਾਂ ਤਾਂ ਇਹਦਾ ਬਿਆਨ ਸੁਣੋ ਕਿ ਜਿਹਨੇ ਕੇਜਰੀਵਾਲ ਨੂੰ ਰੋਕਿਆ ਸੀ ਕਾਹਦੇ ਤੋਂ, ਕਿ ਤੂੰ ਸਿਆਸਤ ਹੀ ਨਾ ਕਰ। ਸਟਾਰਟਿੰਗ ਦੀ ਗੱਲ ਹੈ ਇਹ, ਜਦੋਂ ਦਿੱਲੀ ਦੇ ਵਿੱਚ ਧਰਨੇ ਲੱਗਿਆ ਕਰਦੇ ਸੀ ਉਦੋਂ ਦੀ ਗੱਲ ਆ। ਤੇ ਪਹਿਲਾਂ ਇੱਕ ਬਿਆਨ ਸੁਣੋ, ਛੋਟਾ ਜਿਹਾ ਬਿਆਨ ਆ, ਬਾਹਲਾ ਟਾਈਮ ਨਹੀਂ, ਇੱਕ ਮਿੰਟ ਇੱਕੀ ਸੈਕਿੰਡ ਦਾ। ਤਾਂ ਮੈਂ ਚਾਹੂੰਗਾ ਤੁਸੀਂ ਸੁਣੋ, ਤਾਂ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂਗਾ ਵੀ ਭਾਈ ਅੰਮ੍ਰਿਤਪਾਲ ਨੇ ਇਹਨਾਂ ਨੂੰ ਕਿਵੇਂ ਮਾਂਜਿਆ। ਆ ਸੁਣੋ।
मैं पहले से ही बता रहा था, राजनीति में नहीं जाना, समाज की सेवा करो, बहुत बड़ा आदमी बन जाएगा। समाज सेवा ये अपने जीवन में आनंद देती है, वो आनंद में डूबे रहो।
ਹੂੰ
लेकिन उसके दिल में नहीं रहा, कोई बात आई नहीं। और आज जो होना तो हो गया।
ਸੁਣ ਲਿਆ, ਇਹ ਕਹਿੰਦਾ ਸੀ ਵੀ ਜੋ ਹੋਣਾ ਇਹ ਅੰਨਾ ਹਜ਼ਾਰੀਆ, ਇਹ ਕਹਿੰਦਾ ਸੀ ਵੀ ਮੈਂ ਰੋਕਿਆ ਸੀ ਸਿਆਸਤ ਨਾ ਕਰ, ਪਰ ਕਹਿੰਦਾ ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ। ਪੰਜਾਬੀ ਉਹ ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਪਤਾ ਵੀ ਕੇਜਰੀਵਾਲ ਤਸੀਫਾ ਦੇਣ ਜਾ ਰਿਹਾ, ਪਰ ਮੈਂ ਦੱਸਦਾ ਹੁਣ ਤਸੀਫਾ ਕਿਵੇਂ ਦਵਾ ਰਿਹਾ ਭਾਈ Amritpal Singh ਜੇਲ੍ਹ ਦੇ ਵਿੱਚੋਂ ਬੈਠ ਕੇ। ਇਹ ਚਾਲ ਭਾਈ Amritpal Singh ਦੀ ਕੌੜੀ ਲੱਗਦੀ ਉਹ ਗੱਲ ਲੱਗੀ ਜਾਵੇ ਕਿਸੇ ਨੂੰ, ਪਰ ਗੱਲ ਸੱਚ ਮੈਂ ਸਾਬਤ ਕਰੂੰ ਅੱਜ ਕਿ ਕਿਵੇਂ ਇਹਦਾ ਤਸੀਫਾ ਦਵਾਇਆ ਜਾ ਰਿਹਾ ਭਾਈ Amritpal Singh ਦੁਆਰਾ, ਤੇ ਦੂਜੇ ਬੰਦੀ ਸਿੰਘਾਂ ਦਾ ਵੀ ਵਿੱਚੇ ਹੱਥ ਹੈ। ਹੁਣ ਤੁਸੀਂ ਕਹੋਗੇ ਬਕਵਾਸ ਹੀ ਹੈ, ਮੈਂ ਦੱਸਦਾ ਹੁਣ ਸੱਚ ਕੀ ਹੈ, ਤੁਸੀਂ ਮੰਨੋਗੇ। ਦੇਖੋ, ਬੜਾ ਹੀ ਭਿਆਨਕ ਮੰਜ਼ਰ ਆ Punjab ਦਾ। ਤਾਂ ਤੁਸੀਂ ਸਮਝੋ Punjab ਦੀ ਜਿਹੜੀ ਸਾਡੇ ਗੌਰਮੈਂਟ ਕਿਹੜੀ ਹੈ, ਆਮ ਆਦਮੀ ਪਾਰਟੀ ਦੀ। ਡਿਬਰੂਗੜ੍ਹ ਘੱਲਣ ਵਾਲਾ ਕੌਣ ਹੈ? ਭਾਈ Amritpal Singh ਨੂੰ ਆਮ ਆਦਮੀ ਪਾਰਟੀ, ਯਾਨੀ ਕਿ Bagwantman. ਚੱਲਦੀ ਕਿੱਥੋਂ ਆ ਸਾਡੀ ਸਰਕਾਰ Punjab ਦੀ? ਦਿੱਲੀੋਂ। ਤਾਂ ਹੁਣ ਦੇਖੋ ਕਿ ਮੇਨ ਪੁਆਇੰਟ ਦੱਸਦਾ, ਤੁਸੀਂ ਮੰਨੋਗੇ ਵੀ ਹਾਂ ਵਾਕਈ ਗੱਲ ਤੇਰੀ ਸੱਚ ਆ ਭਾਈ। ਦੇਖੋ ਗੱਲ ਇਹ ਹੈ, ਭਾਈ ਅੰਮ੍ਰਿਤਪਾਲ ਇਹਨਾਂ ਲਈ ਜੇਲ੍ਹ ਦੇ ਵਿੱਚ ਬੰਦ ਹੈ, ਪਰ ਨਹੀਂ, ਭਾਈ Amritpal Singh ਇਹਨਾਂ ਲਈ ਜੇਲ੍ਹ ਦੇ ਵਿੱਚ ਬੰਦ ਹੈ, ਪਰ ਮੈਂ ਕਹਿੰਦਾ ਵੀ ਜਿਹੜੀ ਅਸਲੀ ਗੱਲ ਹੈ ਉਹ ਹੁਣ ਤੁਹਾਡੇ ਮੰਨਣਯੋਗ ਹੋਣੀ ਹੈ ਜਿਹੜੀ ਕਿ ਮੈਂ ਕਹਿਣ ਜਾ ਰਿਹਾ। ਭਾਈ Amritpal Singh ਇਹਨਾਂ ਲਈ ਜੇਲ੍ਹ ਦੇ ਵਿੱਚ ਬੰਦ ਹੈ, ਜਿਹੜੇ ਸਾਡੇ ਲੋਕ ਨੇ, ਸਿੱਖ ਨੌਜਵਾਨ ਜਾਂ ਸਾਡਾ ਪੂਰਾ ਸਿੱਖ ਸਮਾਜ, ਸਾਡੇ Punjab ਦੇ ਲੋਕ, ਇਹਨਾਂ ਲਈ ਭਾਈ Amritpal Singh ਜਿਹੜਾ ਕਿ ਇੱਕ ਤਪੱਸਿਆ ਕਰ ਰਿਹਾ, ਬੰਦੀ ਸਿੰਘ ਨਾਲ ਦੇ, ਉਹ ਇੱਕ ਟਾਈਮ ਐ ਸਮਝ ਸਕਦੇ ਸੀ ਉਹ ਤਪਸਵੀ ਨੇ। ਕਿਉਂ? ਇਹਨਾਂ ਨੂੰ ਤਾਂ ਐ ਅਸੀਂ ਜੇਲ੍ਹ ਦੇ ਵਿੱਚ ਬੰਦ ਕਰਤੇ, ਪਰ ਜੇਲ੍ਹ ਦੇ ਵਿੱਚ ਬੈਠੇ ਉਹ ਕਰਦੇ ਕੀ ਨੇ, ਇਹ ਬੜੀ ਅਹਿਮ ਗੱਲ ਹੈ। ਤੇ ਹੁਣ ਤੁਸੀਂ ਮੰਨੋਗੇ ਵੀ ਉਹ ਗੱਲ ਹੈ ਕੀ ਹੈ। ਭਾਈ Amritpal Singh ਰਹਿਰਾਸ ਦਾ ਪਾਠ ਕਰਦੇ ਨੇ, ਸੁਖਮਨੀ ਸਾਹਿਬ ਦਾ ਵੀ ਪਾਠ ਕਰਦੇ ਨੇ, ਬਹੁਤ ਸਾਰੇ ਹੋਰ ਪਾਠ ਨੇ ਜਿਨ੍ਹਾਂ ਦਾ ਕਿ ਮੈਨੂੰ ਚਲੋ ਨਾਮ ਨਹੀਂ ਪਤਾ ਹੋਣਾ, ਪਰ ਕਿਤੇ ਨਾ ਕਿਤੇ ਪੰਜਾਬੀਓ ਉਹਨਾਂ ਦਾ ਜਿਹੜਾ ਕਿ ਪ੍ਰਕੋਪ ਹੈ ਪ੍ਰਮਾਤਮਾ ਦਾ, ਚੁੱਪਚਾਪ ਬੈਠੇ ਸਿੰਘਾਂ ਦਾ ਤਸੀਹੇ ਝੱਲੀ ਜਾਂਦੇ ਜਿਹੜੇ, ਉਹਨਾਂ ਦਾ ਪ੍ਰਕੋਪ ਇਸ ਪਾਰਟੀ ਦੇ ਉੱਤੇ ਪੈ ਚੁੱਕਿਆ, ਇਹਨਾਂ ਦੇ ਦੁਸ਼ਮਣਾਂ ਦੇ ਉੱਤੇ ਇਹਨਾਂ ਤੇ ਪੈ ਚੁੱਕਿਆ। ਜਿਹੜੀ ਪਾਰਟੀ ਸਾਡੇ ਸਿੱਖਾਂ ਨੌਜਵਾਨਾਂ ਦੀ ਦੁਸ਼ਮਣ ਹੈ, ਸਾਡੇ Punjab ਦੀ ਦੁਸ਼ਮਣ ਹੈ। ਦਿੱਲੀੋਂ ਚੱਲਦੀ ਸੀ, Punjab ਘੰਟੀ ਖੜਕਦੀ ਖੜਕਦੀ ਸੀ ਤੇ ਫਿਰ ਸਾਡੇ Punjab ਦੀ ਸਰਕਾਰ ਕੋਈ ਹਲਚਲ ਚਾਹੁੰਦੀ ਸੀ।
ਤਾਂ ਤੁਸੀਂ ਸਮਝੋ ਕਿ ਜਿਹੜਾ ਭਾਈ ਅੰਮ੍ਰਿਤਪਾਲ ਵਰਗੇ ਸਿੰਘ ਉੱਥੇ ਜਪਜੀ ਸਾਹਿਬ ਦਾ ਪਾਠ ਤੇ ਹੋਰ ਬਥੇਰੇ ਪਾਠ ਕਰਦੇ ਨੇ, ਉਹਨਾਂ ਦਾ ਕਿਤੇ ਨਾ ਕਿਤੇ ਪ੍ਰਕੋਪ ਜਿਹੜਾ ਪ੍ਰਮਾਤਮਾ ਦਾ ਪ੍ਰਕਾਸ਼ ਉਹ ਇਹਨਾਂ ਦੇ ਉੱਤੇ ਪੈ ਚੁੱਕਿਆ, ਜਿਹੜਾ ਕਿ ਐਸੀ ਦ੍ਰਿਸ਼ਟੀ ਪਾਈ ਕਿ ਪੂਰੀ ਦੀ ਪੂਰੀ ਕਾਇਆ ਪਲਟ ਕੇ ਰੱਖ ਦਿੱਤੀ ਇਹਨਾਂ ਜ਼ਾਲਮਾਂ ਦੀ। ਇਹੀ ਸੀਗਾ ਸੱਚ ਵੀ ਜਿਹੜਾ ਕਿ ਭਾਈ ਅੰਮ੍ਰਿਤਪਾਲ ਦੀ ਚਾਲ ਕਿਹੜੀ ਸੀ, ਉਹ ਆਪਣੇ ਗੁਰੂ ਦਾ ਸਿੰਘ ਨਾਮ ਜਪੀ ਜਾਂਦੇ ਨੇ ਤੇ ਇਧਰਲੇ ਪਾਸੇ ਜਿਹੜੇ ਕਿ ਇਹ ਢਹਿ ਢੇਰੀ ਹੋ ਰਹੇ ਨੇ, ਉਹ ਐਵੇਂ ਨਹੀਂ ਹੋ ਰਹੇ। ਇਹ ਤਸੀਹੇ ਜਿਹੜੇ ਚੱਲ ਰਹੇ ਨੇ ਸਾਡੇ ਸਿੰਘ, ਜਿਹੜਾ ਤਸ਼ੱਦਦ ਉਹਨਾਂ ਦੇ ਉੱਤੇ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੁਆਰਾ, ਉਹੀ ਇਹਨਾਂ ਨੂੰ ਇਹਨਾਂ ਦਾ ਲੈ ਕੇ ਬੈਠੀ ਜਾਂਦਾ, ਕਿਉਂਕਿ ਇਹ ਸੋਚਦੇ ਨੇ ਵੀ ਅਸੀਂ ਸਦਾ ਹੀ ਰਾਜ ਕਰਾਂਗੇ, ਸਾਡੀ ਸਰਕਾਰ ਹੈ। ਪਰ ਨਹੀਂ, ਉਹ ਵਾਹਿਗੁਰੂ, ਉਹ ਪ੍ਰਮਾਤਮਾ, ਉਹ ਸਭ ਜਾਣਦਾ। ਗੱਲਾਂ ਕਰਦਾ ਸੀ ਕੇਜਰੀਵਾਲ ਸਟੇਜ ਦੇ ਉੱਤੇ ਚੜ੍ਹ ਕੇ, ਕਹਿੰਦਾ ਆਹ ਮੇਰੇ ਹੱਥ ਦੇ ਵਿੱਚ ਆ ਆਪਣਾ ਭਗਤ ਸਿੰਘ ਦੀ ਕਿਤਾਬ, ਕੀ ਉਹ ਜਾਣਦਾ ਜਿਹਦੀ ਕਿਤਾਬ ਹੱਥ ਦੇ ਵਿੱਚ ਫੜੀ ਖੜਾ ਹੈ, ਤੈਨੂੰ ਐ ਨਹੀਂ ਪਤਾ ਵੀ ਹੈ ਕੌਣ ਹੈ? ਉਹੀ Punjab ਦਾ ਸੂਰਮਾ ਜਿਹਨੇ ਦੇਸ਼ ਆਜ਼ਾਦ ਕਰਵਾਇਆ ਸੀ, ਤੇ ਤੁਸੀਂ ਉਹਨਾਂ ਦੀ ਰੀਸ ਕਿੱਥੋਂ ਕਰ ਲਓਗੇ? ਇਤਿਹਾਸ ਦੱਸਣ ਲੱਗ ਜਾਂਦੇ ਆ, ਨਾਟਕ ਕਰਦੇ ਆ ਜਿਹੜੇ ਤੁਸੀਂ, ਇਹ ਸਾਡੇ ਸਾਡੇ ਸਾਹਮਣੇ ਨਹੀਂ ਚੱਲਦੇ। ਹੁਣ ਮੈਨੂੰ ਪਤਾ ਹੈ ਸਾਡੀ ਜਨਤਾ ਸਮਝ ਗਈ ਹੈ। ਇਹ ਜਿਹੜਾ ਬੰਦਾ ਹੈ ਇਹਦੀ ਗੱਲ ਦੇ ਵਿੱਚ ਤਾਂ ਦੇਖੋ ਵੈਸੇ ਜਨ ਅੱਛਾ ਦੂਜੀ ਗੱਲ ਆਪਦੇ ਮੂੰਹ ਨਾਲ ਕਹਿ ਦਿੱਤਾ ਪੰਜਾਬੀਆਂ ਨੇ, ਮੈਂ ਤਸੀਫਾ ਦਿੰਦਾ, ਪਰ ਜਿਹੜੀ ਚਾਲ ਹੈ ਉਹ ਸਾਡੇ ਸਿੰਘਾਂ ਨੇ ਜਿਹੜੀ ਡੂੰਘੀ ਚੱਲੀ ਹੈ, ਜਿਹੜੀ ਕਿ ਕਿਸੇ ਦੇ ਨਾ ਤਾਂ ਉਹ ਪਕੜ ਦੇ ਵਿੱਚ ਆਵੇ, ਨਾ ਉਹਨੂੰ ਕੋਈ ਕਾਨੂੰਨ ਅਰੈਸਟ ਕਰ ਸਕਦਾ। ਉਹ ਚਾਲ ਆ ਸਾਡੇ ਸਿੰਘਾਂ ਦੀ ਜਿਹੜੀ ਕਿ ਅੰਦਰੋਂ ਚੱਲੀ ਜਾਂਦੀ ਹੈ ਮਨ ਦੇ ਵਿੱਚੋਂ, ਨਾ ਕੋਈ ਉਹਨੂੰ ਅਦਾਲਤ ਮਾਰੇ ਤੇ ਨਾ ਕੋਈ ਕਾਨੂੰਨ ਆ ਉਹਨੂੰ ਅਰੈਸਟ ਕਰੇ। ਇਹ ਆ ਗੁਰੂਆਂ ਦੀ ਚਾਲ ਤੇ ਸਾਡੇ ਗੁਰੂਆਂ ਦੇ ਬਾਣੀ ਦਾ ਜਿਹੜਾ ਪ੍ਰਕਾਸ਼ ਆ, ਪ੍ਰਕੋਪ ਹੈ, ਇਹ ਜ਼ਾਲਮਾਂ ਦੇ ਉੱਤੇ। ਇਹ ਜਿਹੜੇ ਇੰਨੇ ਮੈਂ ਕਹਿੰਦਾ ਵੀ ਜਿਹੜਾ ਕਿ ਬੇਅੰਤੇ ਬੁੱਚੜ ਨਾਲ ਤੁਲਨਾ ਕਰਦਾ ਹਰ ਇੱਕ ਬੰਦਾ, ਇਹ ਉਹਦੇ ਤੋਂ ਵੀ ਜ਼ਿਆਦਾ ਜ਼ਾਲਮ ਨਿਕਲੇ ਨੇ, ਅੰਗਰੇਜ਼ਾਂ ਤੋਂ ਵੀ ਜ਼ਿਆਦਾ ਨੇ, ਜਿਹੜੇ ਕਿ ਸਾਡੇ ਆਪਦੇ ਭਰਾਵਾਂ ਨੂੰ ਚੱਕ ਚੱਕ ਕੇ ਆਹ ਦਿੱਲੀ ਦੇ ਇੱਕ ਗੰਦੇ ਜਿਹੇ ਬੰਦੇ ਦੇ ਮਗਰ ਲੱਗ ਕੇ Bagwantman ਸਾਡੇ ਬੰਦਿਆਂ ਨੂੰ ਅੰਦਰ ਦੇਈ ਜਾਂਦਾ। ਡਰ ਲੱਗਦਾ ਨਾ ਹੁਣ ਇਹਨਾਂ ਨੂੰ ਕੰਮਦੇ ਆ ਕਿਵੇਂ। ਕਹਿੰਦਾ ਆਪਦੇ ਐਮਐਲਏ ਨੂੰ, ਕਹਿੰਦਾ ਮੇਰੀ ਘਰ ਵਾਲੀ ਨੂੰ ਬਣਾ ਲਿਓ ਮੁੱਖ ਮੰਤਰੀ, ਮੇਰੇ ਅਹੁਦੇ ਤੇ ਬਿਠਾ ਲਓ, ਤੇ ਕਹਿੰਦਾ ਮੇਰਾ ਵਾਅਦਾ ਤੁਹਾਡੇ ਨਾਲ ਵੀ ਆਉਣ ਵਾਲੇ ਟਾਈਮ 'ਚ ਮੈਂ ਤੁਹਾਨੂੰ ਜਿਤਾ ਦੂੰਗਾ। ਭਲਾ ਐਮਐਲਏ ਨੇ ਕੀ ਲੈਣਾ ਬਈ, ਜਦੋਂ ਜਨਤਾ ਖਿਲਾਫ ਹੈ। ਜਨਤਾ ਦਿੱਲੀ ਦੀ ਕਹਿ ਰਹੀ ਹੈ ਵੀ ਅਸੀਂ ਖਿਲਾਫ ਹਾਂ, ਉਹ ਦੋ ਚਾਰ ਜਿਹੜੇ ਸਿਰ ਮਾਰਨ ਵਾਲੇ ਹੁੰਦੇ ਐ ਤਾਂ ਹਰ ਇੱਕ ਦੇ ਵਾਂਗਰ ਹੀ ਹੁੰਦੇ ਨੇ। ਤਾਂ ਮੇਰੀ ਅਪੀਲ ਵੱਧ ਤੋਂ ਵੱਧ ਤੁਹਾਨੂੰ ਇਹੀ ਹੈ, ਹਰ ਭੈਣ ਭਰਾ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਵੀ ਭਾਈ Amritpal Singh ਦੀ ਕਿਹੜੀ ਚਾਲ ਹੈ ਤੇ ਕਿਵੇਂ ਉਹਨਾਂ ਨੇ ਇਸ ਚਾਲ ਨੂੰ ਗੁਰੂ ਦੇ ਸਿੰਘਾਂ ਨੇ ਇਹਨਾਂ ਦੇ ਉੱਤੇ ਜਿਹੜਾ ਕਿ ਪ੍ਰਕਾਸ਼ ਹੈ ਗੁਰੂ ਦਾ ਪਵਾ ਦਿੱਤਾ ਤੇ ਜ਼ਾਲਮਾਂ ਨੂੰ ਢਹਿ ਢੇਰੀ ਕਰ ਦਿੱਤਾ। ਕਿਉਂਕਿ Punjab ਦੇ ਵਿੱਚ ਮੁੱਖ ਮੰਤਰੀ ਜਿਹੜਾ Punjab ਦਾ ਇਹ ਵੀ ਬਦਲਿਆ ਜਾ ਰਿਹਾ। ਪੰਜਾਬੀ ਹੋਏ ਤੁਹਾਨੂੰ ਮੈਂ ਪਹਿਲਾਂ ਵੀ ਅਪਡੇਟ ਦੇ ਚੁੱਕਿਆ। ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਦੱਬ ਕੇ ਵੀਡੀਓ ਸ਼ੇਅਰ ਕਰ ਦੇਣਾ। ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ।
ਵੀਰੋ, ਕੇਜਰੀਵਾਲ ਜਿਹੜਾ ਕਿ Bagwantman ਦੀ ਪਾਰਟੀ ਦਾ ਮੁੱਖ ਮੰਤਰੀ ਸੀ, ਉਹ ਆਪਣੇ ਜਿਹੜਾ ਵੈ ਅਸਤੀਫਾ ਦੇ ਰਿਹਾ ਵੈ। Bagwantman ਦੀ ਵੀ ਸੀਐਮਸ਼ਿਪ ਜਿਹੜੀ ਖਤਰੇ ਦੇ ਵਿੱਚ ਹੈਗੀ ਹੈ। ਇਹੀ ਗੱਲਾਂ ਹੋ ਰਹੀਆਂ ਵੈ, ਹਰ ਬੰਨੇ ਇਹੀ News ਚੱਲ ਰਹੀ ਹੈ ਕਿ Bagwantman ਵੀ ਸੀਐਮਸ਼ਿਪ ਖਤਮ ਹੋ ਜਾਏਗੀ। ਤੇ ਵੀਰੋ, Bagwantman ਬਜ਼ਾਹਰ ਤੇ SIKH ਹੈ, ਪਰ ਇਹਨੇ ਸਿੱਖਾਂ ਨੂੰ ਕੋਈ ਫਾਇਦਾ ਨਹੀਂ ਦਿੱਤਾ। ਬੰਦੀ ਸਿੰਘਾਂ ਦੀ ਇਹਨੇ ਕੋਈ ਗੱਲ ਨਹੀਂ ਕੀਤੀ, Punjab ਦੇ ਕਿਸਾਨਾਂ ਦਾ ਇਹਨੇ ਕੋਈ ਮਸਲਾ ਹੱਲ ਨਹੀਂ ਕੀਤਾ। Amritpal Singh ਨੂੰ ਉਲਟਾ ਇਹਨੇ ਵਿੱਚ ਪਾ ਦਿੱਤਾ ਜੇਲ੍ਹ ਦੇ, ਐਨਐਸਏ ਲਾ ਦਿੱਤੀ ਹੈ। ਪੂਰੀ ਸਿੱਖ ਕੌਮ Amritpal Singh ਦੇ ਨਾਲ ਹੈ, ਇਹ Amritpal Singh ਦੇ ਖਿਲਾਫ ਹੈ। ਤੇ ਵੀਰੋ, ਇਹ ਬੰਦੇ ਦਾ ਮੇਰਾ ਇਹ ਮੰਨਣਾ ਵਾ ਕਿ ਲੱਖ ਲੱਥ ਜਾਣਾ ਹੀ ਚੰਗਾ ਵਾ, ਕਿਉਂਕਿ ਇਹ ਲੱਥੇਗਾ ਤੇ ਫਿਰ ਹੋਰ ਹੋ ਸਕਦਾ ਵਾ ਕੋਈ ਹੋਰ ਚੰਗਾ ਬੰਦਾ ਆ ਜਾਵੇ ਜਿਹੜਾ ਕਿ ਸਿੱਖੀ ਦੇ ਬਾਰੇ ਕੋਈ ਚੰਗਾ ਪੋਜ਼ਿਟਿਵ ਸਟੈਪ ਲਵੇ। ਵੀਰੋ, ਤੁਹਾਨੂੰ ਕੀ ਲੱਗਦਾ ਵਾ ਕਿ ਜਿਹੜਾ ਨਵਾਂ ਕੋਈ ਸੀਐਮ ਬਣੇਗਾ ਉਹ Bagwantman ਨਾਲੋਂ ਬਿਹਤਰ ਹੋਏਗਾ ਜਾਂ ਕਿ Bagwantman ਨਾਲੋਂ ਵੀ ਚਾਰ ਹੱਥ ਅੱਗੇ ਆਏਗਾ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।